Aadhaar card ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਦਸਤਾਵੇਜ਼ ਹੈ ਜੋ ਕਿ ਭਾਰਤ ਸਰਕਾਰ ਦੇ ਦੁਆਰਾ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਕਿ ਤੁਸੀਂ ਕਾਫੀ ਮਹੱਤਵਪੂਰਨ ਜੋ ਕਿ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਸਿਮ ਕਾਰਡ ਲੈਣਾ ਹੈ, ਕੁਝ ਖਰੀਦਣਾ ਚਾਹੁੰਦੇ ਹੋ, ਕਿਸੇ ਸਰਕਾਰੀ ਜਾਂ ਗੈਰ ਸਰਕਾਰੀ ਯੋਜਨਾ ਦਾ ਲਾਭ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਧਾਰ ਕਾਰਡ ਦੀ ਜ਼ਰੂਰਤ ਹੈ ਲਾਜ਼ਮੀ ਹੋਵੇਗੀ। ਸੋ ਇਸ ਦੇ ਲਈ ਜੋ ਕਿ ਜਾਣਕਾਰੀ ਸਾਂਝੀ ਕਰਨ ਲੱਗਿਆ ਜੋ ਕਿ ਆਧਾਰ ਕਾਰਡ ਦੇ ਨਾਲ ਜੁੜੀ ਹੋਈ ਹੈ ਕਿ ਆਧਾਰ ਕਾਰਡ ਦੀ ਅਪਡੇਟ ਤੁਸੀਂ ਕਿੰਨੀ ਵਾਰ ਕਰ ਸਕਦੇ ਹੋ, ਯਾਨੀ ਕਿ ਜੇਕਰ ਕੋਈ ਤੁਸੀਂ ਵੇਰਵੇ ਦੇ ਵਿੱਚ ਬਦਲਾਵ ਕਰਨਾ ਚਾਹੁੰਦੇ ਹੋ ਤਾਂ ਆਧਾਰ ਕਾਰਡ ਦੇ ਵਿੱਚ ਜੇਕਰ ਕੋਈ ਗਲਤੀ ਹੈ ਤਾਂ ਇਸ ਨੂੰ ਤੁਸੀਂ ਕਿੰਨੀ ਵਾਰ ਸੁਧਾਰ ਕਰ ਸਕਦੇ ਹੋ। ਸੋ ਅਜਿਹੇ 'ਚ ਕਈ ਲੋਕ ਜੋ ਕਿ ਦਿਮਾਗ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਵਾ ਕਿ ਆਧਾਰ ਕਾਰਡ ਦੀ ਜਾਣਕਾਰੀ ਨੂੰ ਅਪਡੇਟ ਹੈ ਜੋ ਕਿੰਨੀ ਵਾਰੀ ਕੀਤਾ ਜਾ ਸਕਦਾ ਵਾ, ਆਧਾਰ ਕਾਰਡ ਦੇ ਵਿੱਚ ਨਾਮ ਬਦਲਣ ਬਾਰੇ ਕੀ ਨਿਯਮ ਹੈ, ਜਨਮ ਮਿਤੀ ਕਿੰਨੀ ਵਾਰੀ ਬਦਲੀ ਜਾ ਸਕਦੀ ਹੈ ਅਤੇ ਹੋਰ ਸਾਰੀਆਂ ਗੱਲਾਂ ਨੇ ਜਿਸ ਦੇ ਜਵਾਬ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਂਝੇ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਕਿ ਆਧਾਰ ਕਾਰਡ ਬਣਾਇਆ ਕਿੰਨੀ ਵਾਰੀ ਜਾ ਸਕਦਾ ਹੈ। ਆਧਾਰ ਕਾਰਡ ਜੋ ਕਿ ਇੱਕ 12 ਅੱਖਰਾਂ ਦਾ ਅੰਕਾਂ ਦਾ ਇੱਕ ਯੂਨੀਕ ਨੰਬਰ ਜਿਸ ਦੇ ਉੱਤੇ ਲਿਖਿਆ ਹੁੰਦਾ ਹੈ, ਜੋ ਕਿ ਨਾਗਰਿਕ ਨੂੰ ਸਿਰਫ ਇੱਕ ਵਾਰ ਹੀ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਜੋ ਕਿ ਫਿੰਗਰਪ੍ਰਿੰਟ ਅਤੇ ਅੱਖਾਂ ਦੇ ਰੈਟੀਨਾ ਦੇ ਆਧਾਰ ਤੇ ਆਧਾਰ ਕਾਰਡ ਨੂੰ ਬਣਾਇਆ ਜਾਂਦਾ ਹੈ ਤੇ ਇਸ ਨੂੰ ਦੁਬਾਰਾ ਨਹੀਂ ਬਣਾਇਆ ਜਾਂਦਾ। ਇੱਕ ਵਾਰੀ ਜੇਕਰ ਆਧਾਰ ਕਾਰਡ ਬਣ ਜਾਵੇ ਤਾਂ ਉਸ ਦੇ ਵਿੱਚ ਸੋਧ ਜ਼ਰੂਰ ਕੀਤੀ ਜਾ ਸਕਦੀ ਹੈ। ਸੋ ਆਧਾਰ ਕਾਰਡ ਦੇ ਵਿੱਚ ਡੇਟ ਆਫ ਬਰਥ ਦੀ ਸੋਧ ਕਿੰਨੀ ਵਾਰੀ ਕੀਤੀ ਜਾ ਸਕਦੀ ਹੈ? ਸੋ UIDAI ਦੇ ਜਨਮ ਮਿਤੀ ਨੂੰ ਲੈ ਕੇ ਸਭ ਤੋਂ ਸਖਤ ਨਿਯਮ ਬਣਾਏ ਹਨ। ਆਧਾਰ ਕਾਰਡ ਦੇ ਵਿੱਚ ਜੇਕਰ ਜਨਮ ਮਿਤੀ ਤੁਹਾਡੀ ਗਲਤ ਹੈ ਤਾਂ ਤੁਸੀਂ ਇਸ ਨੂੰ ਸਿਰਫ ਇੱਕ ਵਾਰ ਸੁਧਾਰ ਕਰ ਸਕਦੇ ਹੋ। ਸੋ ਇਸ ਦਾ ਸਿਰਫ ਇੱਕ ਹੀ ਮੌਕਾ ਮਿਲੇਗਾ। ਜੇਕਰ ਤੁਸੀਂ ਦੋ ਵਾਰੀ ਇਸ ਨੂੰ ਜੋ ਬਦਲਾਵ ਹੈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਨੂੰ ਨਾਮ ਨੂੰ ਬਦਲਣ ਦੇ ਲਈ ਤੁਹਾਨੂੰ ਕਾਫੀ ਮੁਸ਼ਕਲ ਆਵੇਗੀ। UIDAI ਦੇ ਅਨੁਸਾਰ ਨਾਮ ਦੇ ਵਿੱਚ ਕਿੰਨੀ ਵਾਰੀ ਬਦਲਾਵ ਕੀਤਾ ਜਾ ਸਕਦਾ ਹੈ? ਸੋ ਜੇਕਰ ਤੁਹਾਡੇ ਨਾਮ ਦੇ ਵਿੱਚ ਕੋਈ ਗਲਤੀ ਹੈ ਤਾਂ ਇਸ ਦੇ ਵਿੱਚ ਦੋ ਵਾਰੀ ਬਦਲਾਵ ਕੀਤਾ ਜਾ ਸਕਦਾ ਹੈ। ਦੋ ਵਾਰੀ ਬਦਲਾਵ ਕਰਨ ਦੇ ਲਈ ਵੀ ਤੁਹਾਨੂੰ ਜ਼ਰੂਰੀ ਦਸਤਾਵੇਜ਼ਾਂ ਦੀ ਲੋੜ ਹੈ ਇਸ ਦੇ ਨਾਲ ਨਾਲ ਪਵੇਗੀ। ਸੋ ਆਨਲਾਈਨ ਜਾਂ ਆਫਲਾਈਨ ਦੋਨੋਂ ਤਰੀਕੇ ਦੇ ਨਾਲ ਹੀ ਇਹ ਬਦਲਾਵ ਹੈ ਜੋ ਕੀਤੇ ਜਾ ਸਕਦੇ ਨੇ। ਸੋ ਜੋ ਜੈਂਡਰ ਹੈ, ਜੈਂਡਰ ਨੂੰ ਤੁਸੀਂ ਕਿੰਨੀ ਵਾਰੀ ਚੇਂਜ ਕਰ ਸਕਦੇ ਹੋ? ਜਨਮ ਮਿਤੀ ਦੀ ਤਰ੍ਹਾਂ ਹੀ ਆਧਾਰ ਕਾਰਡ ਦੇ ਵਿੱਚ ਸਿਰਫ ਇੱਕ ਵਾਰ ਹੀ ਜੋ ਕਿ ਲਿੰਗ ਸਿਰਫ ਇੱਕ ਵਾਰ ਹੀ ਬਦਲਿਆ ਜਾ ਸਕਦਾ ਹੈ। ਪਤਾ ਅਤੇ ਮੋਬਾਈਲ ਜਾਂ ਫਿਰ ਫੋਟੋ, ਇਸ ਦੀ ਗੱਲ ਕਰੀਏ ਤਾਂ ਜਾਣਕਾਰੀ ਦੇ ਮੁਤਾਬਕ ਜੇਕਰ ਤੁਸੀਂ ਪਤਾ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਾਫੀ ਮੌਕੇ ਦਿੱਤੇ ਜਾਂਦੇ ਨੇ। ਪਤਾ ਬਦਲਣ ਦੇ ਲਈ, ਫੋਟੋ ਬਦਲਣ ਦੇ ਲਈ ਅਤੇ ਆਧਾਰ ਕਾਰਡ ਦੇ ਉੱਤੇ ਤੁਹਾਡਾ ਫੋਨ ਨੰਬਰ ਬਦਲਣ ਦੇ ਲਈ ਤੁਹਾਨੂੰ ਕਈ ਵਾਰੀ ਮੌਕਾ ਮਿਲ ਸਕਦਾ ਹੈ। ਸੋ ਆਧਾਰ ਕਾਰਡ ਜੋ ਕਿ ਇੱਕ ਅਜਿਹਾ ਦਸਤਾਵੇਜ਼ ਜੋ ਕਿ ਬੇਹੱਦ ਜ਼ਰੂਰੀ ਹੈ ਤੁਹਾਡੇ ਜੀਵਨ ਦੇ ਵਿੱਚ, ਇੱਕ ਜ਼ਰੂਰੀ ਦਸਤਾਵੇਜ਼ਾਂ ਦੇ ਵਿੱਚੋਂ ਇੱਕ ਹੈ। ਇਸ ਦੇ ਵਿੱਚ ਸੋਧ ਹੈ ਤੁਸੀਂ ਜੋ ਬਹੁਤ ਘੱਟ ਵਾਰ ਕਰ ਸਕਦੇ ਹੋ। ਜੇਕਰ ਤੁਸੀਂ ਡੇਟ ਆਫ ਬਰਥ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਇੱਕ ਹੀ ਮੌਕਾ ਮਿਲੇਗਾ। ਜੇਕਰ ਨਾਮ ਬਦਲਵਾਉਣਾ ਚਾਹੁੰਦੇ ਹੋ ਤਾਂ ਇੱਕ ਹੀ ਮੌਕਾ ਮਿਲੇਗਾ। ਫੋਨ ਨੰਬਰ, ਫੋਟੋ ਅਤੇ ਤੁਹਾਡੀ ਘਰ ਦਾ ਐਡਰੈਸ, ਉਸ ਦੀ ਤੁਸੀਂ ਜਾਣਕਾਰੀ ਹੈ, ਵੇਰਵਾ ਹੈ, ਉਸ ਨੂੰ ਬਦਲਵਾ ਸਕਦੇ ਹੋ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ। Aadhaar card ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਦਸਤਾਵੇਜ਼ ਹੈ ਜੋ ਕਿ ਭਾਰਤ ਸਰਕਾਰ ਦੇ ਦੁਆਰਾ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਕਿ ਤੁਸੀਂ ਕਾਫੀ ਮਹੱਤਵਪੂਰਨ ਜੋ ਕਿ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਕੋਈ SIM card ਲੈਣਾ ਹੈ, ਕੁਝ ਖਰੀਦਣਾ ਚਾਹੁੰਦੇ ਹੋ, ਕਿਸੇ ਸਰਕਾਰੀ ਜਾਂ ਗੈਰ ਸਰਕਾਰੀ ਯੋਜਨਾ ਦਾ ਲਾਭ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ Aadhaar card ਦੀ ਜ਼ਰੂਰਤ ਹੈ ਲਾਜ਼ਮੀ ਹੋਵੇਗੀ। ਸੋ ਇਸ ਦੇ ਲਈ ਜੋ ਕਿ ਜਾਣਕਾਰੀ ਸਾਂਝੀ ਕਰਨ ਲੱਗਿਆ, ਜੋ ਕਿ Aadhaar card ਦੇ ਨਾਲ ਜੁੜੀ ਹੋਈ ਹੈ, ਕਿ Aadhaar card ਦੀ ਅਪਡੇਟ ਤੁਸੀਂ ਕਿੰਨੀ ਵਾਰ ਕਰ ਸਕਦੇ, ਯਾਨੀ ਕਿ ਜੇਕਰ ਕੋਈ ਤੁਸੀਂ ਵੇਰਵੇ ਦੇ ਵਿੱਚ ਬਦਲਾਵ ਕਰਨਾ ਚਾਹੁੰਦੇ ਹੋ ਤਾਂ Aadhaar card ਦੇ ਵਿੱਚ ਜੇਕਰ ਕੋਈ ਗਲਤੀ ਹੈ ਤਾਂ ਇਸ ਨੂੰ ਤੁਸੀਂ ਕਿੰਨੀ ਵਾਰ ਸੁਧਾਰ ਕਰ ਸਕਦੇ ਹੋ। ਸੋ ਅਜਿਹੇ 'ਚ ਕਈ ਲੋਕ ਜੋ ਕਿ ਦਿਮਾਗ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਵਾ ਕਿ Aadhaar card ਦੀ ਜਾਣਕਾਰੀ ਨੂੰ ਅਪਡੇਟ ਹੈ ਜੋ ਕਿੰਨੀ ਵਾਰੀ ਕੀਤਾ ਜਾ ਸਕਦਾ ਵਾ, Aadhaar card ਦੇ ਵਿੱਚ ਨਾਮ ਬਦਲਣ ਬਾਰੇ ਕੀ ਨਿਯਮ ਹੈ, ਜਨਮ ਮਿਤੀ ਕਿੰਨੀ ਵਾਰੀ ਬਦਲੀ ਜਾ ਸਕਦੀ ਹੈ ਅਤੇ ਹੋਰ ਸਾਰੀਆਂ ਗੱਲਾਂ ਨੇ ਜਿਸ ਦੇ ਜਵਾਬ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਂਝੇ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਕਿ Aadhaar card ਬਣਾਇਆ ਕਿੰਨੀ ਵਾਰੀ ਜਾ ਸਕਦਾ ਹੈ। Aadhaar card ਜੋ ਕਿ ਇੱਕ 12 ਅੱਖਰਾਂ ਦਾ, ਅੰਕਾਂ ਦਾ ਇੱਕ ਯੂਨੀਕ ਨੰਬਰ ਜਿਸ ਦੇ ਉੱਤੇ ਲਿਖਿਆ ਹੁੰਦਾ ਹੈ, ਜੋ ਕਿ ਨਾਗਰਿਕ ਨੂੰ ਸਿਰਫ ਇੱਕ ਵਾਰ ਹੀ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਜੋ ਕਿ ਫਿੰਗਰਪ੍ਰਿੰਟ ਅਤੇ ਅੱਖਾਂ ਦੇ ਰੈਟੀਨਾ ਦੇ ਆਧਾਰ ਤੇ Aadhaar card ਨੂੰ ਬਣਾਇਆ ਜਾਂਦਾ ਹੈ ਤੇ ਇਸ ਨੂੰ ਦੁਬਾਰਾ ਨਹੀਂ ਬਣਾਇਆ ਜਾਂਦਾ। ਇੱਕ ਵਾਰੀ ਜੇਕਰ Aadhaar card ਬਣ ਜਾਵੇ ਤਾਂ ਉਸ ਦੇ ਵਿੱਚ ਸੋਧ ਜ਼ਰੂਰ ਕੀਤੀ ਜਾ ਸਕਦੀ ਹੈ। ਸੋ Aadhaar card ਦੇ ਵਿੱਚ ਡੇਟ ਆਫ ਬਰਥ ਦੀ ਸੋਧ ਕਿੰਨੀ ਵਾਰੀ ਕੀਤੀ ਜਾ ਸਕਦੀ ਹੈ? ਸੋ UIDAI ਦੇ ਜਨਮ ਮਿਤੀ ਨੂੰ ਲੈ ਕੇ ਸਭ ਤੋਂ ਸਖਤ ਨਿਯਮ ਬਣਾਏ ਹਨ। Aadhaar card ਦੇ ਵਿੱਚ ਜੇਕਰ ਜਨਮ ਮਿਤੀ ਤੁਹਾਡੀ ਗਲਤ ਹੈ ਤਾਂ ਤੁਸੀਂ ਇਸ ਨੂੰ ਸਿਰਫ ਇੱਕ ਵਾਰ ਸੁਧਾਰ ਕਰ ਸਕਦੇ ਹੋ। ਸੋ ਇਸ ਦਾ ਸਿਰਫ ਇੱਕ ਹੀ ਮੌਕਾ ਮਿਲੇਗਾ। ਜੇਕਰ ਤੁਸੀਂ ਦੋ ਵਾਰੀ ਇਸ ਨੂੰ ਜੋ ਬਦਲਾਵ ਹੈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਨੂੰ ਨਾਮ ਨੂੰ ਬਦਲਣ ਦੇ ਲਈ ਤੁਹਾਨੂੰ ਕਾਫੀ ਮੁਸ਼ਕਲ ਆਵੇਗੀ। UIDAI ਦੇ ਅਨੁਸਾਰ ਨਾਮ ਦੇ ਵਿੱਚ ਕਿੰਨੀ ਵਾਰੀ ਬਦਲਾਵ ਕੀਤਾ ਜਾ ਸਕਦਾ ਹੈ? ਸੋ ਜੇਕਰ ਤੁਹਾਡੇ ਨਾਮ ਦੇ ਵਿੱਚ ਕੋਈ ਗਲਤੀ ਹੈ ਤਾਂ ਇਸ ਦੇ ਵਿੱਚ ਦੋ ਵਾਰੀ ਬਦਲਾਵ ਕੀਤਾ ਜਾ ਸਕਦਾ ਹੈ। ਦੋ ਵਾਰੀ ਬਦਲਾਵ ਕਰਨ ਦੇ ਲਈ ਵੀ ਤੁਹਾਨੂੰ ਜ਼ਰੂਰੀ ਦਸਤਾਵੇਜ਼ਾਂ ਦੀ ਲੋੜ ਹੈ ਇਸ ਦੇ ਨਾਲ ਨਾਲ ਪਵੇਗੀ। ਸੋ ਆਨਲਾਈਨ ਜਾਂ ਆਫਲਾਈਨ ਦੋਨੋਂ ਤਰੀਕੇ ਦੇ ਨਾਲ ਹੀ ਇਹ ਬਦਲਾਵ ਹੈ ਜੋ ਕੀਤੇ ਜਾ ਸਕਦੇ ਨੇ। ਸੋ ਜੋ ਜੈਂਡਰ ਹੈ, ਜੈਂਡਰ ਨੂੰ ਤੁਸੀਂ ਕਿੰਨੀ ਵਾਰੀ ਚੇਂਜ ਕਰ ਸਕਦੇ ਹੋ? ਜਨਮ ਮਿਤੀ ਦੀ ਤਰ੍ਹਾਂ ਹੀ Aadhaar card ਦੇ ਵਿੱਚ ਸਿਰਫ ਇੱਕ ਵਾਰ ਹੀ ਜੋ ਕਿ ਲਿੰਗ ਸਿਰਫ ਇੱਕ ਵਾਰ ਹੀ ਬਦਲਿਆ ਜਾ ਸਕਦਾ ਹੈ। ਪਤਾ ਅਤੇ ਮੋਬਾਈਲ ਜਾਂ ਫਿਰ ਫੋਟੋ, ਇਸ ਦੀ ਗੱਲ ਕਰੀਏ ਤਾਂ ਜਾਣਕਾਰੀ ਦੇ ਮੁਤਾਬਕ ਜੇਕਰ ਤੁਸੀਂ ਪਤਾ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਾਫੀ ਮੌਕੇ ਦਿੱਤੇ ਜਾਂਦੇ ਨੇ। ਪਤਾ ਬਦਲਣ ਦੇ ਲਈ, ਫੋਟੋ ਬਦਲਣ ਦੇ ਲਈ ਅਤੇ Aadhaar card ਦੇ ਉੱਤੇ ਤੁਹਾਡਾ ਫੋਨ ਨੰਬਰ ਬਦਲਣ ਦੇ ਲਈ ਤੁਹਾਨੂੰ ਕਈ ਵਾਰੀ ਮੌਕਾ ਮਿਲ ਸਕਦਾ ਹੈ। ਸੋ Aadhaar card ਜੋ ਕਿ ਇੱਕ ਅਜਿਹਾ ਦਸਤਾਵੇਜ਼ ਜੋ ਕਿ ਬੇਹੱਦ ਜ਼ਰੂਰੀ ਹੈ ਤੁਹਾਡੇ ਜੀਵਨ ਦੇ ਵਿੱਚ, ਇੱਕ ਜ਼ਰੂਰੀ ਦਸਤਾਵੇਜ਼ਾਂ ਦੇ ਵਿੱਚੋਂ ਇੱਕ ਹੈ। ਇਸ ਦੇ ਵਿੱਚ ਸੋਧ ਹੈ ਤੁਸੀਂ ਜੋ ਬਹੁਤ ਘੱਟ ਵਾਰ ਕਰ ਸਕਦੇ ਹੋ। ਜੇਕਰ ਤੁਸੀਂ ਡੇਟ ਆਫ ਬਰਥ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਇੱਕ ਹੀ ਮੌਕਾ ਮਿਲੇਗਾ, ਜੇਕਰ ਨਾਮ ਬਦਲਵਾਉਣਾ ਚਾਹੁੰਦੇ ਹੋ ਤਾਂ ਇੱਕ ਹੀ ਮੌਕਾ ਮਿਲੇਗਾ। ਫੋਨ ਨੰਬਰ, ਫੋਟੋ ਅਤੇ ਤੁਹਾਡੀ ਘਰ ਦਾ ਐਡਰੈਸ, ਉਸ ਦੀ ਤੁਸੀਂ ਜਾਣਕਾਰੀ ਹੈ, ਵੇਰਵਾ ਹੈ, ਉਸ ਨੂੰ ਬਦਲਵਾ ਸਕਦੇ ਹੋ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।